ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ 7 ਵੱਜ ਗਏ ਨੇ ਸ਼ਾਮ ਦੇ, ਤੇ ਅੱਜ ਸ਼ਾਮ ਤੋਂ ਵਲੌਗ ਜਿਹੜਾ ਹੁਣ ਸ਼ੁਰੂ ਕੀਤਾ ਉਹ ਵੀ ਬਸ ਇੱਕ ਕਰ ਲਿਆ। ਹੁਣ ਮੈਨੂੰ ਨਹੀਂ ਪਤਾ ਵੀ ਇਹ ਕਦੋਂ ਤੱਕ ਚੱਲੂਗਾ, ਕਦੋਂ ਤੱਕ ਇਹਦਾ ਐਂਡ ਹੋਊਗਾ, ਅੱਜ ਹੀ ਹੋ ਜਾਊਗਾ ਜਾਂ ਕੱਲ੍ਹ ਨੂੰ ਹੋਊਗਾ, ਮੈਨੂੰ ਨਹੀਂ ਪਤਾ। ਵੀ ਆਪਾਂ ਇੱਕ ਵਲੌਗ ਸ਼ੁਰੂ ਕਰ ਲਿਆ ਹੈ ਨਾ, ਇੱਕ ਆਪਣੀ ਡੇਲੀ ਰੂਟੀਨ ਆ ਆਪਾਂ ਵਲੌਗ ਬਣਾਉਣਾ, ਫਿਰ ਜੇ ਨਹੀਂ ਬਣਾਵਾਂਗੇ ਤੁਸੀਂ ਵੇਟ ਕਰੋਗੇ ਹੈ ਨਾ। ਅਤੇ ਅੱਜ ਵਲੌਗ ਕਿਉਂ ਨਹੀਂ ਬਣਾਇਆ ਹੈਗਾ ਇਹ ਤੁਹਾਨੂੰ ਕਿਚਨ 'ਚ ਆ ਕੇ ਦੱਸਦੀ ਹਾਂ ਮੈਂ ਹੈ ਨਾ। ਅੱਜ ਸਵੇਰ ਤੋਂ ਹੀ ਬਸ ਬਣਾਇਆ ਹੀ ਨਹੀਂ, ਉੱਥੇ ਕਿਚਨ 'ਚ ਆ ਕੇ ਦੱਸਦੀ ਹਾਂ। ਅਤੇ ਉੱਥੇ ਹਾਲੇ ਤੱਕ ਇਹ ਨਹੀਂ ਪਤਾ ਗਾ ਵੀ ਮੈਂ ਕੀ ਦਾਲ ਸਬਜ਼ੀ ਬਣਾਉਣੀ ਆ, ਆਟਾ ਗੁੰਨਣਾ, ਭਾਂਡੇ ਪਏ ਆ, ਬਾਲਟੀਆਂ 'ਚੋਂ ਦੁੱਧ ਕੱਢਣ ਵਾਲਾ ਪਿਆ, ਸਮਝ ਨਹੀਂ ਲੱਗਦੀ ਹੈਗੀ ਵੀ ਕੀ ਬਣਾਉਣਾ ਆ। ਅਤੇ ਚਲੋ ਜੀ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਦਾ ਬਟਨ ਜਿਹੜਾ ਦਬਾਉਣਾ ਨਾ ਭੁੱਲਿਆ ਕਰੋ, ਠੀਕ ਆ ਜੀ। ਚੱਲਦੇ ਹਾਂ ਕਿਚਨ ਦੇ ਵਿੱਚ, ਦੇਖਦੇ ਹਾਂ ਜਾ ਕੇ ਉੱਥੇ ਕੀ ਬਣਾਉਂਦੇ ਆ। ਅੰਦਰ ਵੜ ਕੇ ਵੈਸੇ ਕਿਚਨ ਦੇ ਸਮਝ ਆਉਂਦੀ ਆ ਵੀ ਕੀ ਬਣਾਈਏ, ਉੱਦਾਂ ਤਾਂ ਸਮਝ ਵੀ ਨਹੀਂ ਆਉਂਦੀ ਗੀ। ਤੇ ਭਾਂਡਿਆਂ ਦਾ ਖਲਾਰਾ ਵੀ ਪਿਆ, ਟਰਾਈਪੋਡ ਤੇ ਲਾ ਕੇ ਫੋਨ ਫਿਰ ਗੱਲ ਕਰ। ਤੇ ਲਓ ਜੀ ਕਿਚਨ ਦੇ ਵਿੱਚ ਆਪਾਂ ਆ ਗਏ। ਕਿਚਨ ਦੇ ਵਿੱਚ ਖਲਾਰਾ ਬਹੁਤ ਪਿਆ ਹੋਇਆ, ਬਹੁਤ ਜ਼ਿਆਦੇ। ਇਹਨੂੰ ਇਗਨੋਰ ਮਾਰ ਦਿਓ ਤੁਸੀਂ, ਖਲਾਰਾ ਨਾ ਦੇਖਿਓ, ਤੁਸੀਂ ਵੀਡੀਓ ਦੇ ਵਿੱਚ ਖਲਾਰਾ ਨਾ ਦੇਖਿਓ, ਠੀਕ ਆ ਜੀ। ਹੋਰ ਤੁਸੀਂ ਕੀ ਦੇਖਣਾ ਵੀਡੀਓ 'ਚ, ਖਲਾਰਾ ਹੀ ਦੇਖਣਾ। ਤੇ ਭਾਂਡੇ ਵੀ ਪਏ ਨੇ, ਦੁੱਧ ਪਿਆ, ਸਮਝ ਨਹੀਂ ਲੱਗਦੀ ਹੈਗੀ। ਪਨੀਰ ਹੀ ਬਣਾ ਲੈਂਦੇ ਆ ਦੁੱਧ, ਮੇਰੇ ਖਿਆਲ ਨਾਲ ਉਹਨਾਂ ਨੇ ਤਾਈਓ ਗਾਂ ਦਾ ਦੁੱਧ ਤਾਈਓ ਰੱਖਤਾ। ਥੋੜਾ ਜਿਹਾ ਪਨੀਰ ਬਣਾ ਲੈਂਦੇ ਆ ਆਪਾਂ, ਮਿਕਸ ਜਿਹਾ ਕਰਕੇ ਦੁੱਧ ਪਨੀਰ ਬਣਾ ਲੈਂਦੇ ਆ, ਅੱਧਾ ਗਾਂ ਦਾ ਤੇ ਅੱਧਾ ਮੱਝ ਦਾ। ਇਹ ਦੁੱਧ ਆਪਾਂ ਗਰਮ ਕਰ ਲਾਂਗੇ ਪੀਣ ਵਾਸਤੇ, ਇਹ ਸਵੇਰ ਵਾਲਾ, ਤੇ ਨਾਲੇ ਜਾਗ ਲੱਗ ਜੂਗਾ।
ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਹੁਣ ਤੁਸੀਂ ਦੁੱਧ ਰੱਖਿਓ ਨਾ ਘਰੇ, ਇਹਨਾਂ ਨੇ ਫੇਰ ਰੱਖਤਾ। ਕਹਿੰਦੇ ਤੈਨੂੰ ਕਿਚਨ 'ਚ ਜਾ ਕੇ ਫਿਰ ਤੈਨੂੰ ਪ੍ਰੋਬਲਮ ਨਹੀਂ ਹੋਊਗੀ ਵੀ ਕੀ ਬਣਾਵਾਂ ਕੀ ਬਣਾਵਾਂ, ਕਿਉਂਕਿ ਰਾਤ ਮੈਂ ਤੁਹਾਨੂੰ ਪਤਾ ਤੁਸੀਂ ਵੀਡੀਓ ਦੇਖੀ ਆ, ਮੈਂ ਰਾਜਮਾਂਹ ਬਣਾਏ ਸੀਗੇ ਹਨਾ, ਤੇ ਬੱਚਿਆਂ ਨੇ ਨੱਕ ਬੁੱਲ ਮਾਰ ਕੇ ਖਾਧੇ। ਹੁਣ ਬਸ ਪਤਾ ਨਹੀਂ ਉਹ ਪਏ ਤਾਂ ਹੈਗੇ, ਬਚੇ ਪਏ ਆ। ਮੈਂ ਵੀ ਘੱਟ ਖਾਂਦੀ ਆ, ਇਹਦੇ ਡੈਡੀ ਨੇ ਵੀ ਘੱਟੇ ਖਾਧੇ। ਮੈਂ ਉਹ ਤਾਂ ਬਣਾ ਲਏ ਕਿਉਂਕਿ ਇੰਨੇ ਕੇ ਬਚੇ ਪਏ ਸੀ ਮੇਰੇ ਕੋਲੇ, ਮੈਂ ਕਿਹਾ ਵੀ ਉਹ ਖਰਾਬ ਨਾ ਹੋ ਜਾਣ, ਮੈਂ ਤਾਂ ਕਰਕੇ ਬਣਾ ਲਏ। ਹੁਣ ਮੈਨੂੰ ਕੀ ਪਤਾ ਸੀਗਾ ਵੀ ਇਹਨਾਂ ਨੇ ਖਾਣੇ ਨਹੀਂਗੇ। ਹੁਣ ਪਨੀਰ ਪਹਿਲਾਂ ਬਣਾਉਂਗੀ, ਫਿਰ ਸਬਜ਼ੀ ਬਣਾਉਂਗੀ। ਤੇ ਹਾਂਜੀ, ਮੈਂ ਤੁਹਾਨੂੰ ਇਹ ਵੀ ਦੱਸਣਾ ਸੀ ਵੀ ਅੱਜ ਸਵੇਰ ਦਾ ਵਲੌਗ ਕਿਉਂ ਨਹੀਂ ਬਣਾਇਆ। ਵਲੌਗ ਨਾ ਮੈਂ ਸਵੇਰੇ ਜਦੋਂ ਬੱਚਿਆਂ ਨੂੰ ਸਕੂਲ ਭੇਜਤਾ ਤੇ ਸਵੇਰੇ ਮੇਰੇ 'ਚ ਐਨਰਜੀ ਜੀ ਥੋੜ੍ਹੀ ਜਿਹੀ ਸੀਗੀ ਹੈ ਨਾ, ਬੱਚਿਆਂ ਨੂੰ ਸਕੂਲ ਭੇਜਤਾ, ਉਹ ਸਵੇਰੇ ਤਾਂ ਐਨਰਜੀ ਜਿਹੀ ਸੀਗੀ, ਤੇ ਉਸ ਤੋਂ ਬਾਅਦ ਪਤਾ ਨਹੀਂ ਫਿਰ ਕੀ ਹੋਇਆ, ਇੱਕੋ ਦਮ ਬਸ ਬਾਹਰ ਗੋਹਾ ਗਾ ਚੱਕਿਆ ਹੀ ਤੇ ਸਾਰਾ ਝਾੜੂ ਝੂੜੂ ਲਾਇਆ ਹੀ। ਉਸ ਤੋਂ ਬਾਅਦ ਅੰਦਰ ਆ ਕੇ ਜਦੋਂ ਇੱਥੇ ਭਾਂਡੇ ਧੋਣ ਲੱਗੀ ਸੀਗੀ ਸਵੇਰੇ ਹੈ ਨਾ, ਆ ਉਹੀਓ ਭਾਂਡੇ ਪਏ ਆ, ਮੁੜ ਕੇ ਭਾਂਡੇ ਨਹੀਂ ਚਿਣੇਗੇ। ਤੇ ਇੱਕੋ ਦਮ ਜਿੱਦਾਂ ਟੈਂਪਰੇਚਰ ਡਾਊਨ ਹੋ ਜਾਂਦਾ ਹੁੰਦਾ ਉੱਦਾਂ ਹੋ ਗਿਆ, ਮੈਨੂੰ ਪਤਾ ਹੀ ਨਹੀਂ ਕੀ ਹੋਇਆਗਾ, ਸਮਝ ਨਹੀਂ ਲੱਗੀ। ਬਸ ਭਾਂਡੇ ਵੀ ਮੈਂ ਅੱਧੇ ਹੀ ਧੋਤੇ, ਜਿੰਨੇ ਕੁ ਮਾਂਜੇ ਗਏ ਉਨੇ ਕੁ ਧੋਤੇ, ਬਾਕੀ ਫਿਰ ਜੁਝਾਰ ਆਏ ਤੇ ਬਾਅਦ ਦੇ ਵਿੱਚ ਮਾਂਜੇ ਆ। ਹੁਣ ਵੀ ਜਦੋਂ ਜੁਝਾਰ ਜੱਦਾ ਆਇਆ ਤਾਂ 2:30 ਵਜੇ ਆਉਂਦਾ ਉਹ, ਉਦੋਂ ਦੇ ਰੋਟੀ ਵਾਲੇ ਵੀ ਪਏ ਆ। ਪਤਾ ਨਹੀਂ ਕੀ ਹੋਇਆ। ਫਿਰ ਹੁਣ ਮੈਂ ਸ਼ਾਮ ਨੂੰ ਉੱਠੀ ਸੀਗੀ, ਫਿਰ ਮੈਂ ਕੱਪੜੇ ਵੀ ਹਾਲੇ ਕੱਪੜੇ ਬਾਹਰੋਂ ਲਾਉਣੇ ਆ, ਉਹ ਵੀ ਕੱਪੜੇ 4 ਕੁ ਵਜੇ ਕੱਪੜੇ ਧੋਤੇ ਆ। ਫਿਰ ਮੈਂ 4 ਤੋਂ ਵੀ ਸ਼ਾਇਦ 5 ਵੱਜ ਗਏ ਸੀਗੇ। ਫਿਰ ਧਾਰ ਧੂਰ ਚੋਈ, ਫਿਰ ਨਹਾਈ ਤੇ ਹੁਣ ਨਹਾ ਕੇ ਹੁਣ ਕੈਮਰਾ ਔਨ ਕੀਤਾ। ਪਤਾ ਨਹੀਂ ਕੀ ਹੋਇਆ, ਮੈਨੂੰ ਇਹ ਨਹੀਂ ਪਤਾ ਹੈਗਾ ਮੈਂ ਸੌਂ ਗਈ ਵੀ ਕਦੋਂ ਇਹ ਜੁਝਾਰ ਨੂੰ ਲੈਣ ਗਏ ਆ, ਜਿਹੜਾ ਕਿ ਮੈਂ ਕਦੇ ਦਿਨ ਦੇ ਵਿੱਚ ਸੁੱਤੀ ਹੋਈ ਨਹੀਂ ਸੀਗੀ। ਹੁਣ ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਿੱਥੇ ਪੈ ਜਾਂਦੀ ਹਾਂ, ਕਿੱਥੇ ਸੌਂ ਜਾਂਦੀ ਹਾਂ। ਇਹ ਤਾਂ ਮੈਨੂੰ ਕਹਿੰਦੇ ਸੀ ਕਿ ਡਾਕਟਰ ਦੇ ਚੱਲ ਵੀ ਤੈਨੂੰ ਪਤਾ ਲੱਗ ਜੂਗਾ ਵੀ ਕੀ ਘਟਿਆ ਵਧਿਆ ਹੋਇਆ ਹੈ ਨਾ, BP ਵਧਿਆ ਹੋਇਆ ਜਾਂ ਘਟਿਆ ਹੋਇਆ। ਅੱਜ ਘਟਿਆ ਹੋਇਆ ਲੱਗਦਾ ਸੀਗਾ, ਵਧਿਆ ਹੋਇਆ ਨਹੀਂ ਸੀ ਲੱਗਦਾ। ਪਤਾ ਨਹੀਂ ਕੀ ਹੋਇਆ, ਸਮਝ ਨਹੀਂ ਲੱਗਦੀ ਹੈਗੀ। ਚਲੋ ਵਾਹਿਗੁਰੂ ਨੂੰ ਮਨਜ਼ੂਰ। ਹੁਣ ਠੀਕ ਆ, ਹੁਣ ਕੰਮ ਕਰਦੇ ਆ, ਜਦੋਂ ਨਹੀਂ ਠੀਕ ਹੁੰਦੇ ਫਿਰ ਆਪਾਂ ਪਏ ਰਹਿੰਦੇ ਆ। ਤੇ ਚਲੋ ਜੀ, ਹੁਣ ਮੈਂ ਕੰਮ ਕਰ ਲਵਾਂ ਤੇ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹਲੇ ਆਟਾ ਗੁੰਨਣਾ, ਸਾਰਾ ਕੰਮ ਕਰਨਾ, ਫਟਾਫਟ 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 ਕੰਮ ਕਰ ਲਵਾਂ ਮੈਂ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ।
ਹਾਂ, ਕੀ ਹੋ ਗਿਆ? ਕੋਈ ਕੁਛ ਖੁੱਲ ਗਿਆ, ਕੋਈ ਪਸ਼ੂ। ਯਾਰ ਹੁਣ ਵੀ ਆ ਗਏ, ਗੁਰਦੁਆਰਾ ਸਾਹਿਬ ਗਏ ਹੋਏ ਸੀ। ਕੀ ਹੋ ਗਿਆ? ਪਰੀ ਹਾਕਾਂ ਮਾਰੀ ਜਾਂਦੀ ਆ। ਉਹ ਮਿੱਠੀ ਖੁੱਲੀ ਫਿਰਦੀ ਆ, ਲੈ ਲਓ ਪਤਾ। ਦਰਵਾਜ਼ਾ ਖੋਲਿਆ, ਜੇ ਕਿਤੇ ਚਲੀ ਜਾਵੇ। ਯਾਰ ਭੱਜ ਕੇ ਦਰਵਾਜ਼ਾ ਬੰਦ ਕਰ ਓਏ, ਕਿਤੇ ਬਾਹਰ ਤਾਂ ਨੀ ਚਲੀ ਗਈ?
ਖੜੀ ਆ।
ਉਹ ਖੜੀ ਲਾ, ਉਹ ਖੜੀ ਆ। ਜੇ ਨਾ ਧਿਆਨ ਦੇ, ਦਰਵਾਜ਼ਾ ਖੁੱਲਾ ਹੋਵੇ, ਬਾਹਰ ਭੱਜੂਗੀ। ਹਾਂ, ਮਾਂ ਬਿਨਾਂ ਤਾਂ ਤੇਲ ਹੈ ਇਹਦੇ। ਜਿਵੇਂ ਮਤਲਬ ਵੀ ਆਪਣੇ ਇਨਸਾਨੀ ਬੱਚਿਆਂ 'ਚ ਨਹੀਂ ਹੁੰਦਾ ਹਨਾ, ਵੀ ਮੈਂ ਵੱਡਾ ਬੱਚਾ ਕਹਿੰਦਾ ਹੁੰਦਾ ਵੀ ਇਹ ਮੇਰੀ ਮੰਮੀ ਆ, ਓਕਣੇ ਇਹਨੂੰ ਆ, ਓਕਣੇ ਕਰਦੀ ਆ ਇਹ।
ਨਿੱਕੀ ਜੀ ਜਵਾਕੜੀ।
ਉਹੀ ਲੱਛਣ ਨੇ ਇਹਦੇ ਹਨਾ।
ਲੱਛਣ ਦੇਖ ਇਹਨਾਂ ਦੇ, ਇਹ ਦੇਖ ਇਹਨਾਂ ਵਿੱਚ ਲੈ ਚੁੱਕਣਗੀਆਂ।
ਉਹਨੂੰ ਵੀ ਉਹਨੂੰ ਨਾ ਦੁੱਧ ਪਿਲਾਓ, ਮੈਨੂੰ ਇਹ ਪਿਲਾਓ।
ਹਾਂ, ਦੇਖੋ ਕਿੰਨਾ ਕਰਦੀ ਆ ਇਹ ਕਰਕੇ ਉਹਦੀ ਮਾਂ।
ਆ ਪਰੀ ਹਾਕਾਂ ਮਾਰਦੀ ਸੀਗੀ, ਮੈਂ ਤਾਂ ਕਿਹਾ ਪਤਾ ਨਹੀਂ ਕੀ ਹੋ
ਇਹਨਾਂ ਤੋਂ ਕਦੇ ਲਸਣ ਨੇ ਨਹੀਂ ਕੀਤਾ।
ਗਿਆ, ਸਾਨੂੰ ਵੱਡੀ ਹੋ ਗਈ। ਚੱਲ ਮੈਂ ਤਾਂ ਉਹ ਕਰਨਾ। ਇਹ ਖੁੱਲੀ ਆ, ਜੱਦੀ ਨਹੀਂ ਖੁੱਲੀ ਗੀ। ਆਹ ਦੇਖੋ, ਮੈਂ ਸ਼ਾਮ ਨੂੰ ਕੱਪੜੇ ਧੋਤੇ ਅੱਜ।
ਹਜੇ ਵੀ ਦੇ ਕਰਦੀ ਹੋਣੀ ਆ।
ਇਹ ਤਾਂ ਗਿੱਲੇ ਗਿੱਲੇ ਤਾਂ ਨਹੀਂ ਹੁਣ, ਮੈਂ ਉਹ ਮਸ਼ੀਨ 'ਚ ਸੁਕਾ ਕੇ ਸੁੱਕਣੇ ਪਾਏ, ਸੁੱਕ ਗਏ ਹੁਣ, ਲਾ ਲੈਂਦੇ ਹਾਂ, ਠਹਿਰ ਕੇ ਲਾਉਂਗੀ ਹੁਣ।
ਕਿੱਥੇ ਸੁੱਕ ਗਏ?
ਪਹਿਲਾਂ ਹੁਣ ਕੰਮ ਕਰ ਲੈਣ ਦੇ ਹੁਣ ਇਹਨੂੰ।
ਮੇਰੀ ਬਾਤੇ ਨੂੰ ਪੂਰੀ ਸੁੱਕ।
ਹਾਂ ਚੱਲ, ਹੁਣ ਪਹਿਲਾਂ ਤਾਂ ਮੈਂ ਕੰਮ ਕਰ ਲਵਾਂ। ਚੱਲਦੇ ਆ ਕਿਚਨ 'ਚ। ਭੋਗ ਦਈ, ਤੁਸੀਂ ਵੀ ਲੈ ਲਓ ਜੀ। ਟਰਾਈਪੋਡ ਬਾਹਰ ਰਹਿ ਗਿਆ। ਹਾਂਜੀ, ਮੈਂ ਕੀ ਮੰਗਾਉਣਾ? ਕੱਪੜੇ ਲਾਣੀ ਜੇ ਯਾਰ, ਵੀਰੇ ਨੂੰ ਫੋਨ ਲਾਈ ਲੈ। ਹੋਇਆ ਪਤਾ ਨਹੀਂ ਕੀ। ਤੇ ਲਓ ਜੀ, ਬਾਹਰ ਵੀ ਮਿੱਠੀ ਨੂੰ ਬੰਨਿਆ ਏ ਤੇ ਹੁਣ ਮੈਂ ਲੱਗ ਗਈ ਇੱਥੇ ਕੰਮ ਕਰਨ। ਇੱਕ ਜਦੋਂ ਕੰਮ ਆਪਣਾ ਲੇਟ ਹੋ ਜਾਂਦਾ ਹੁੰਦਾ ਨਾ, ਉਦੋਂ ਫਿਰ ਕੰਮ ਇਹ ਨਹੀਂ ਸਮਝ ਲੱਗਦੀ ਹੁੰਦੀ ਆਪਾਂ ਕਿੱਥੋਂ ਸ਼ੁਰੂ ਹੋਈਏ, ਤੇ ਇੱਕ ਕੰਮ ਫਿਰ ਵੱਧਦਾ ਬਹੁਤ ਜਾਂਦਾ ਹੁੰਦਾ ਹਨਾ। ਤੇ ਬਾਹਰ ਜਿਵੇਂ ਹੁਣ ਮਿੱਠੀ ਖੁੱਲ੍ਹ ਗਈ, ਉੱਥੇ ਜਾਣਾ ਪੈ ਗਿਆ ਹਨਾ। ਚਲੋ ਇੰਨਾ ਸ਼ੁਕਰ ਕਰੋ ਜਾਨੂੰ ਇਹ ਆ ਗਏ ਵਾਪਸ, ਇਹਨਾਂ ਨੇ ਬੰਨ੍ਹਤੀ, ਨਹੀਂ ਤਾਂ ਫਿਰ ਮੈਨੂੰ ਤਾਂ ਬਹੁਤ ਖਿੱਚਾ ਧੂਈ ਕਰਨੀ ਪੈਣੀ ਸੀ। ਤੇ ਲਓ ਜੀ, ਇੱਕ ਬੇਟਾ ਵੀ ਆ ਗਿਆ ਵੱਡਾ।
ਕੀ ਹੋ ਗਿਆ?
ਹੁਣ ਕੀ ਬਣਾਇਆ?
ਬਣਦਾ ਹਲੇ ਦਾ ਪਨੀਰ।
ਅਤੇ ਇੱਥੇ ਹੁਣ ਮੈਂ ਪਨੀਰ ਦੁੱਧ ਦੋਨੇ ਰੱਖਦੇ ਸੀ ਗਰਮ ਹੋਣਾ, ਪਨੀਰ ਵੀ ਪਾਤਾ ਸੀ ਇਹਦੇ ਵਿੱਚ ਨਿੰਬੂ ਦਾ ਸੱਤ 'ਤੇ ਬਣ ਗਿਆ ਸੀਗਾ ਪਨੀਰ।
ਜਿਹਨੇ ਫੋਨ ਫਾਨ ਆਪ ਕਰ ਲਵੇ ਤੇ ਮਾਂ-ਬਾਪ ਤੋਂ ਹੀ ਹੁੰਦਾ।
ਅਤੇ ਬਸ ਹੁਣ ਮੈਂ ਇੱਥੇ ਕਲਾਸ ਲਾਉਣ ਲੱਗੀ ਹੋਈ ਸੀ। ਉਹ ਮੈਨੂੰ ਕਹਿੰਦਾ ਸੀ ਵੀ ਅੱਜ ਤੁਸੀਂ ਮੈਨੂੰ ਦਾਲ ਸਬਜ਼ੀ ਕੀ ਪਾਈ ਸੀਗੀ, ਅਤੇ ਉਹਦੀ ਕਲਾਸ ਇੱਥੇ ਪੂਰੀ ਲੱਗੀ, ਕਿਉਂਕਿ ਉਹਨੇ ਬਿਲਕੁਲ ਵੀ, ਆਹ ਦੇਖੋ ਹੁਣ ਮੈਂ ਚਿਮਟਾ ਤੱਕ ਵੀ ਚੱਕ ਲਿਆ ਸੀ ਉਹਦੇ ਮਾਰਨ ਨੂੰ।
ਮੈਂ ਮਾਰੂੰਗੀ।
ਉਹ ਕਹਿੰਦਾ ਸੀ ਮਾਰੋ, ਮੈਂ ਕਹਿੰਦੀ ਸੀ ਮੈਂ ਮਾਰਨਾ ਹੈ।
ਸਾਰੀ ਦਿਹਾੜੀ ਬੰਦਾ ਕੰਮ ਵੀ ਕਰੇ, ਮਰੇ ਬਿਮਾਰ, ਮੈਂ ਤਾਂ ਆਪ ਪਈ ਰਹੀ ਸਾਰੀ ਦਿਹਾੜੀ ਅੱਜ ਮਾੜਾ ਮੋਟਾ ਜਿਹਾ ਕੰਮ ਕਰਕੇ।
ਬਿਲਕੁਲ ਵੀ ਨਹੀਂ ਲੰਚ ਬਾਕਸ ਉਹਨੇ ਖਾਧਾ ਹੈਗਾ, ਜਿੱਦਾਂ ਲੈ ਕੇ ਗਿਆ ਉੱਦਾਂ ਹੀ ਵਾਪਸ। ਬਸ ਖੋਲ੍ਹ ਕੇ ਦੇਖਿਆ ਅਤੇ ਖੋਲ੍ਹ ਕੇ ਦੇਖ ਕੇ ਨਾ ਬਸ ਉੱਦਾਂ ਹੀ ਬੰਦ ਕਰਤਾ। ਪਰੌਂਠਾ ਬਸ ਇੱਕ ਦੋ ਕੁ ਬੁਰਕੀਆਂ ਤੋੜੀਆਂ ਹੋਣੀਆਂ, ਅਤੇ ਜਿਹੜੇ ਸੀਗੇ ਰਾਜਮਾਂਹ ਬਣਾਏ ਹੋਏ ਉਹ ਆਪਦੇ ਫਰੈਂਡ ਨੂੰ ਖਿਲਾਇਆ ਆ।
ਜਜਾ ਰਿਹਾ ਮੈਨੂੰ ਜਮਾ ਸੁਰਤ ਨਹੀਂ ਸੀ ਅੱਜ ਤਾਂ ਮੇਰੇ ਬਹੁਤ ਔਖੀ ਸੀ।
ਮੈਂ ਉਹ ਪੁੱਛਦੀ ਸੀ ਉਹ ਤੋਂ ਵੀ ਉਹਨੇ ਰਾਜਮਾਂਹ ਖਾਧੇ ਵੀ ਉਹਦਾ ਕੀ ਬਣਿਆ, ਕਹਿੰਦਾ ਉਹ ਤਾਂ ਮਰ ਗਿਆ। ਮੈਂ ਕਿਹਾ ਅਸੀਂ ਵੀ ਤਾਂ ਤਿੰਨਾਂ ਜਣਿਆਂ ਨੇ ਖਾਧੇ ਸੀ ਥੋੜ੍ਹੇ ਥੋੜ੍ਹੇ, ਹੈ ਨਾ। ਬਈ ਇਹੋ ਜਿਹੇ ਨੇ ਬੱਚੇ।
ਰੱਸੀ ਨਾ ਤੋੜਦੀ।
ਅਤੇ ਫਿਰ ਉਹਦੇ ਦਾ ਕਰਕੇ ਹੁਣ ਮੈਨੂੰ ਸਾਰਾ ਕੰਮ ਬਾਕੀ ਛੱਡ ਕੇ, ਭਾਂਡੇ ਭੂੰਡੇ ਮੈਂ ਛੱਡੇ, ਫਟਾਫਟ ਮੈਂ ਨਾਲ ਦੀ ਨਾਲ ਸਾਰਾ ਕੰਮ ਕਰਿਆ ਅਤੇ ਦੁੱਧ ਵੀ ਆਪਣਾ ਬਸ ਗਰਮ ਹੋ ਗਿਆ ਸੀ ਅਤੇ ਪਨੀਰ ਵੀ ਜਿਹੜਾ ਬਣ ਗਿਆ ਸੀ। ਅਤੇ ਮੈਨੂੰ ਇਹ ਸੀਗਾ ਮੈਂ ਪਨੀਰ ਨੂੰ ਵਧੀਆ ਤੜਕਾ ਤੁੜਕਾ ਲਾ ਕੇ, ਹੈ ਨਾ, ਵੀ ਚਲੋ ਸ਼ਾਹੀ ਪਨੀਰ ਜਿਹਾ ਬਣਾ ਦੂੰਗੀ, ਬਟ ਇੰਨਾ ਕੁਛ ਕਿੱਥੇ। ਤੁਸੀਂ ਦੇਖ ਲਓ ਟਿਫਨ ਮੈਂ ਖੋਲ੍ਹ ਰਹੀ ਹਾਂ, ਜਿਉਂ ਦੀ ਤਿਉਂ ਉੱਕਣੇ ਲਿਆਂਦਾ। ਬਸ ਇੰਨਾ ਕੁ ਸੀਗਾ ਵੀ ਰਾਜਮਾਂਹ ਘਰੇ ਨਹੀਂ ਲਿਆਂਦੇ ਵਾਪਸ, ਆਪਦੇ ਫਰੈਂਡ ਨੂੰ ਖਵਾਏ ਆ। ਅਤੇ ਲਓ ਜੀ, ਪਨੀਰ ਮੈਂ ਪੌਣੇ ਦੇ ਵਿੱਚ ਕੱਢ ਕੇ ਰੱਖ ਕੇ ਆਟਾ ਗੁੰਨਣ ਲੱਗ ਗਈ ਸੀ। ਦੁੱਧ ਆਪਣਾ ਬਣ ਗਿਆ, ਗਰਮ ਹੋ ਗਿਆ ਅਤੇ ਮੈਂ ਫਟਾਫਟ ਆਟਾ ਗੁੰਨ ਲਾਂ, ਕਿਉਂਕਿ ਸਵੇਰ ਦਾ ਭੁੱਖਾ ਆ, ਸਵੇਰੇ ਵੀ ਨਹੀਂ ਘਰੇ ਖਾ ਕੇ ਜਾਂਦਾ, ਦੁੱਧ ਦਾ ਗਲਾਸ ਪੀ ਕੇ ਚਲੇ ਜਾਂਦਾ। ਅਤੇ ਮੈਂ ਫਿਰ ਹੈ ਨਾ, ਵੈਸੇ ਤਾਂ ਉਹ ਕਹਿੰਦਾ ਸੀ ਵੀ ਤੁਸੀਂ ਇੰਨੀ ਕਾਹਲ ਨਾ ਕਰੋ ਵੀ ਮੈਂ ਖਾ ਕੇ ਆਇਆ, ਪਤਾ ਨਹੀਂ ਕੀ ਕਹਿੰਦਾ, ਸਮੋਸਾ ਪਤਾ ਨਹੀਂ ਬ੍ਰੈਡ ਕੁਛ ਖਾਇਆ ਆ। ਅਤੇ ਫਿਰ ਵੀ ਮੈਨੂੰ ਇਹ ਲੱਗਦਾ ਸੀਗਾ ਵੀ ਰੋਟੀ ਤਾਂ ਰੋਟੀ ਆ, ਵੀ ਰਾਤ ਨੂੰ ਵੀ ਉਹਨੇ ਬੌਲੀ ਓ ਖਾ ਲਈ ਸੀ, ਹੈ ਨਾ, ਰੋਟੀ ਨਹੀਂ ਸੀ ਖਾਧੀ, ਬੌਲੀ ਓ ਖਾਧੀ ਹੋਈ ਸੀਗੀ। ਮੈਨੂੰ ਐਂ ਲੱਗਿਆ ਸੀ ਵੀ ਇਹਦੇ ਤਾਂ ਅੱਠ ਪਹਿਰ ਲੰਘ ਗਏ ਤਾਂ ਰੋਟੀ ਉਹ ਨਹੀਂ ਖਾਧੀ ਹੈਗੀ, ਹੈ ਨਾ, ਵੀ ਰੋਟੀ ਖਾਣੀ ਚਾਹੀਦੀ। ਮੈਂ ਉਹਨੂੰ ਕਹਿੰਦੀ ਸੀਗੀ ਵੀ ਇਹ ਭੁੱਖੇ ਰਹਿਣ ਨਾਲ ਵੀ ਲੀਵਰ ਦੀ ਜਿਹੜੀ ਬਿਮਾਰੀ ਆ ਵੀ ਜਿਹੜੀ ਮੈਨੂੰ ਲੱਗੀ ਆ, ਵੀ ਹੋ ਸਕਦਾ ਮੈਂ ਵੀ ਰੋਟੀ ਵੇਲੇ ਕੁ ਵੇਲੇ ਖਾਂਦੀ ਸੀ, ਉਦੋਂ ਮੈਨੂੰ ਭੁੱਖ ਨਹੀਂ ਸੀ ਲੱਗਦੀ ਅਤੇ ਫਿਰ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗਣ ਲੱਗ ਗਈ। ਮੈਂ ਉਹਨੂੰ ਬਹੁਤ ਬੋਲਦੀ ਸੀਗੀ ਇੱਥੇ, ਹੈ ਨਾ, ਵੀ ਤੂੰ ਰੋਟੀ ਖਾਇਆ ਕਰ ਟਾਈਮ ਨਾਲ। ਅਤੇ ਲਓ ਜੀ, ਮੈਂ ਤਾਂ ਜਿਹੜੀਆਂ ਆਸਾਂ ਰੱਖੀਆਂ ਸੀਗੀਆਂ ਨਾ ਵੀ ਸ਼ਾਹੀ ਪਨੀਰ ਬਣਾਉਂਗੀ, ਉਹ ਤਾਂ ਵਿੱਚ ਹੀ ਰਹਿ ਗਈਆਂ। ਬਸ ਸਿੰਪਲ ਜੀਰੇ ਦਾ ਤੜਕਾ ਲਾ ਕੇ ਨੂਣ ਮਿਰਚ ਪਾ ਕੇ ਪਨੀਰ ਆਪਾਂ ਨੇ ਬਣਾ ਤਾ ਅਤੇ ਉਹਨੂੰ ਵੀ ਬਹੁਤ ਲਾਈਕ ਕਰਦੇ ਆ। ਉਹ ਵੀ ਵੱਡਾ ਬੇਟਾ ਹੀ ਕਰਦਾ, ਜੁਝਾਰ ਤਾਂ ਬਿਲਕੁਲ ਨਹੀਂ ਕਰਦਾ। ਜੁਝਾਰ ਲਈ ਤਾਂ ਮੈਂ ਅਲੱਗ ਕੱਚਾ ਰੱਖਦੀ ਹੁੰਦੀ ਹਾਂ। ਉਹ ਦੇਖੋ ਮੈਂ ਪਲੇਟ ਦੇ ਵਿੱਚ ਰੱਖਤਾ ਅਲੱਗ ਕੱਚੇ ਪਨੀਰ ਦੇ ਪੀਸ। ਫਿਰ ਹੈ ਨਾ, ਜਿਵੇਂ ਕਹਿੰਦੇ ਜੀਆ ਪਰਤੀ ਸਾਰਿਆਂ ਨੂੰ ਚਾਹੀਦਾ ਆ, ਵੰਡ ਕੇ ਖਾਣਾ ਚਾਹੀਦਾ। ਮੈਂ ਇਹਦੇ ਜੋਗਾ ਕੱਢ ਦਿੰਦੀ ਹੁੰਦੀ ਹਾਂ, ਇਹ ਵੀ ਖਾ ਲੈਂਦਾ ਹੁੰਦਾ। ਇਹ ਕੱਚਾ ਪਨੀਰ ਖਾਂਦਾ, ਸਬਜ਼ੀ ਨਹੀਂ ਬਿਲਕੁਲ ਵੀ ਖਾਂਦਾ। ਅੱਜ ਯਾਨੀ ਕਿ ਅੱਜ ਜਦੋਂ ਹੁਣ ਮੈਂ ਵੀਡੀਓ ਐਡਿਟ ਕਰਦੀ ਹਾਂ, ਅੱਜ ਜੁਝਾਰ ਨਹੀਂ ਬਿਲਕੁਲ ਵੀ ਖਾ ਕੇ ਆਇਆ ਸਕੂਲੇ ਪਨੀਰ ਦੀ ਸਬਜ਼ੀ, ਕਿਉਂਕਿ ਮੈਂ ਸਵੇਰੇ ਬਚੀ ਸੀ ਉਹਨੂੰ ਪਾਤੀ ਸੀ ਟਿਫਨ 'ਚ। ਪਤਾ ਨਹੀਂ ਇਹਨੇ ਕਿੱਦਾਂ ਪਰੌਂਠਾ ਖਾਧਾ, ਰੁੱਖਾ ਪਰੌਂਠਾ ਖਾਇਆ ਹੈ। ਹੁਣ ਇਹਨਾਂ ਦੇ ਡਾਂਗਾ ਪੈਣ ਜਾਂ ਨਾ ਪੈਣ, ਤੁਸੀਂ ਦੱਸੋ, ਇਹੋ ਜਿਹੇ ਬੱਚੇ ਨੇ ਇਹ। ਅਤੇ ਲਓ ਜੀ, ਇੱਥੇ ਹੁਣ ਆਪਾਂ ਫੁਲਕੇ ਬਣਾ ਲਾਂਗੇ ਅਤੇ ਭਾਂਡੇ ਬਾਅਦ ਦੇ ਵਿੱਚ ਮਾਂਜੇ ਸੀ ਸਾਰੇ। ਇੱਥੇ ਬਸ ਥੋੜ੍ਹੀ ਜਿਹੀ ਸਪੇਸ ਕਰ ਲਈ ਸੀ ਆਪਾਂ ਨੇ ਪੋਚਾ ਲਾ ਕੇ।
ਇੱਥੇ ਬੈਠੇ ਵੀ ਹੁਣ ਵੀ ਇਹਨਾਂ ਦੀ ਨਾਲ ਦੀ ਨਾਲ ਇੱਥੇ ਕਲਾਸ ਹੀ ਲੱਗਦੀ ਸੀਗੀ। ਜਦੋਂ ਮੈਂ ਫੁਲਕੇ ਬਣਾਉਂਦੀ ਸੀਗੀ, ਉਹ ਕਹਿੰਦੇ ਸੀ ਵੀ ਸਾਡੇ ਕੋਲ ਬਣਾਉਣ ਵਾਲਾ ਬੰਦਾ ਹੈਗਾ, ਅਸੀਂ ਕਿਉਂ ਵੀ। ਮੈਂ ਕਹਿੰਦੀ ਸੀ ਵੀ ਨਖਰੇ ਵੀ ਉੱਥੇ ਹੀ ਨੇ, ਵੀ ਜਿੱਥੇ ਤੁਹਾਨੂੰ ਨਾ ਮਿਲਦਾ, ਜਿੱਥੇ ਮਿਲਦਾ ਹੋਵੇ ਉੱਥੇ ਹੀ ਨਖਰੇ ਹੁੰਦੇ ਆ, ਜਿੱਥੇ ਪਤਾ ਮਿਲਣਾ ਨਹੀਂ ਹੈਗਾ ਉੱਥੇ ਨਖਰੇ ਵੀ ਨਹੀਂ ਹੁੰਦੇ ਹੈਗੇ, ਹੈ ਨਾ। ਜੋ ਮਿਲ ਗਿਆ ਉਹੀ ਖਾ ਲਿਆ। ਪਰ ਕਿੱਥੇ, ਇਹ ਕਹਿੰਦੇ ਅਸੀਂ ਤਾਂ ਇੱਕਣੇ ਕਰਾਂਗੇ, ਸਾਨੂੰ ਪਤਾ ਸਾਨੂੰ ਮਿਲ ਜਾਣਾ ਆ, ਸਾਡੀ ਮਾਂ ਨੇ ਸਾਨੂੰ ਬਣਾ ਕੇ ਦੇ ਦੇਣਾ ਆ। ਮੈਂ ਇਹੀ ਹੱਸਦੀ ਸੀ ਵੀ ਮਾਂ ਨੂੰ ਇਹ ਵੀ ਦੇਖ ਲਓ ਵੀ ਬਿਮਾਰ ਆ, ਤੰਗ ਕਰਨ 'ਤੇ ਲੱਗੇ ਰਹਿੰਦੇ ਹੋ। ਫਿਰ ਉਹ ਹੱਸਦੇ ਸੀ, ਕਹਿੰਦੇ ਵੀ ਜਦੋਂ ਕੰਮ ਕਰਦੀ ਸਾਡੀ ਮਾਂ ਠੀਕ ਹੋ ਜਾਂਦੀ ਆ ਅਤੇ ਉੱਦਾਂ ਵਿਹਲੀ ਬਿਮਾਰ ਰਹਿੰਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਵਾਹਿਗੁਰੂ ਨੇ ਸੇਵਾ ਲਈ, ਆਪਾਂ ਨਿਭਾਈ ਜਾਂਦੇ ਹਾਂ, ਹੈ ਨਾ। ਅਤੇ ਲਓ ਜੀ, ਫੁਲਕੇ ਫਲਕੇ ਬਣ ਗਏ। ਇੱਥੇ ਟਾਈਮ ਮੇਰੇ ਖਿਆਲ ਨਾਲ 8 ਕੁ ਦਾ ਟਾਈਮ ਹੋ ਗਿਆ ਸੀਗਾ, ਹਾਂਜੀ 8 ਵਜੇ। ਅਤੇ ਲਓ ਜੀ, ਸਾਰਾ ਕੰਮ ਨਿਬੇੜਨ ਤੋਂ ਬਾਅਦ, ਰੋਟੀ ਖਾਣ ਤੋਂ ਬਾਅਦ ਲਾਸਟ ਕੰਮ ਹੁੰਦਾ ਹੈ ਆਪਣਾ ਰਸੋਈ ਦੇ ਵਿੱਚ ਜਾਗ ਲਾਉਣਾ। ਅਤੇ ਭਾਂਡੇ ਮਾਂਜਦੇ ਸੀ, ਰੋਟੀ ਸਾਰਿਆਂ ਨੇ ਖਾ ਲਈ ਅਤੇ ਹੁਣ ਆਪਾਂ ਜਾਗ ਲਾਉਂਦੇ ਸੀ।
ਲਓ ਜੀ, ਨੀਟ ਐਂਡ ਕਲੀਨ ਹੋ ਗਿਆ। ਤੇ ਉੱਪਰ ਵੀ ਨਾ ਜਿਹੜੇ ਡਰਾਅ ਨੇ ਨਾ ਉੱਪਰ ਕੱਪੜਾ ਵੱਜਣ ਵਾਲਾ, ਇਹ ਵੀਡੀਓ 'ਚ ਹੀ ਸਾਫ਼ ਦਿੰਦੇ ਆ, ਉੱਦਾਂ ਇਹਨਾਂ ਨੂੰ ਤਾਂ ਦਿਹਾਈ ਵਾਲੇ ਹੱਥ ਹੁੱਥ ਲੱਗੇ ਹੋਏ ਨੇ।
Good night.
Good night. ਤੇ ਦੁੱਧ ਨਹੀਂ ਪੀਣਾ?
ਤਿੰਨ ਵਾਰ ਲਾ ਦੋ ਬਾਏ।
ਕੀ ਲਾਇਆ ਵਿਕਸ?
ਹੂੰ।
ਮੂੰਹ ਤੇ ਐਲਰਜੀ ਵਾਲੀ ਦਵਾਈ ਲਾ।
ਹੂੰ।
ਚਲੋ ਜੀ, ਗਾਹ ਪਿਆ ਹੋਇਆ ਪੂਰਾ ਪੂਰਾ ਗਾਹ ਪਿਆ ਪਿਆ। ਦੇਖੋ, ਪਹਿਲੀ ਗੱਲ ਤਾਂ ਦਵਾਈਆਂ ਹੀ ਦਵਾਈਆਂ, ਦਵਾਈਆਂ ਹੀ ਦਵਾਈਆਂ, ਹਰੇਕ ਤਰ੍ਹਾਂ ਦੀ ਦਵਾਈ ਮਿਲਦੀ ਸਾਡੇ ਘਰੇ। ਆਹ ਡਰਾਅ ਪੂਰਾ ਦਵਾਈਆਂ ਵਾਲਾ। ਮੈਂ ਸੁਣਨ ਚ ਆਉਂਦਾ ਹੁੰਦਾ ਵੀ ਕਿਚਨ ਦੇ ਵਿੱਚ ਜਿਹੜੀਆਂ ਦਵਾਈਆਂ ਨਹੀਂ ਰੱਖੀ ਦੀਆਂ, ਫਿਰ ਹੋਰ ਬੰਦਾ ਰੱਖੇ ਕਿੱਥੇ? ਬੈੱਡਰੂਮ ਤੇ ਕਹਿੰਦੇ ਕਹਿੰਦੇ ਵੀ ਜਿੱਥੇ ਆਪਾਂ ਪੈਣਾ ਬਹਿਣਾ ਉੱਥੇ ਨਹੀਂ ਰੱਖਣੀਆਂ ਚਾਹੀਦੀਆਂ, ਹਨਾ, ਵੀ ਬਿਮਾਰੀ ਦਾ ਘਰ ਬਣ ਜਾਂਦਾ। ਫਿਰ ਹੋਰ ਬੰਦਾ ਰੱਖੇ ਕਿੱਥੇ? ਫਿਰ ਕਿਤੇ ਇੱਕੋ ਗੋਲੀ ਆਪਾਂ ਮੈਡੀਕਲ ਤੋਂ ਲੈ ਕੇ ਆਈਏ, ਫਿਰ ਖਾਈਏ। ਚਲੋ ਜੀ, ਚੱਲਦੇ ਹਾਂ ਰੂਮ ਦੇ ਵਿੱਚ। ਵਾਹਿਗੁਰੂ ਦੀ ਕਿਰਪਾ, ਕੁਛ ਨਹੀਂ ਹੁੰਦਾ, ਘਰਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਹੀ ਆ। ਤੇ ਕਿਚਨ ਆਪਣਾ ਸਾਫ਼ ਹੋ ਗਿਆ। ਆਏ ਹਾਏ, ਜੇ ਹੱਦ ਪੈਂਦੀਆਂ ਨੇ। ਕੀ ਹੋ ਗਿਆ? ਆਹ ਕੀ ਨਾ ਪੈਨ ਥੱਲੇ ਇੱਥੇ ਪੈਰਾਂ ਚ ਆਈ ਜਾਂਦਾ, ਕੀ ਹੋ ਗਿਆ? ਯਾਰ ਦੀ ਢੂਹੀ ਤੇ ਦੋ ਤਿੰਨ ਪਏ ਨੇ, ਪਤਾ ਨਹੀਂ ਕੀ ਕਾਰਨ, ਕੀ ਹੋ ਗਿਆ, ਕੀ ਹੋ ਗਿਆ ਹੈ?
ਥੋੜੇ ਜਿਹਾ ਟੱਪਾ ਜਾਣਾ ਹੋਵੇ ਸਾਹਮਣੇ ਰੱਤੇ ਬੱਤੇ ਨੂੰ
ਹਾਏ, ਸੌ ਜਾ, ਸੌ ਜਾ।
ਕੱਟਣਾ ਹੀ ਨਾ ਉਹਨੇ ਕਿਉਂ ਇੰਨਾ ਉਠਾਇਓ ਕੋਈ।
ਤੇ ਪਸ਼ੂਆਂ ਵੱਲ ਵੀ ਗੇੜਾ ਮਾਰੀ ਆਈਏ, ਫਿਰ ਪਈਏ। ਹਾਲੇ ਮੈਂ ਵੀਡੀਓ ਪਬਲਿਸ਼ ਕਰਨੀ ਹੈ ਤੇ ਮੇਰਾ ਨਾ ਵੀਡੀਓ ਪਬਲਿਸ਼ ਕਰਨ ਦਾ ਟਾਈਮ ਵੀ ਸਾਰਾ ਖਰਾਬ ਹੋਇਆ ਪਿਆ। ਪਹਿਲਾਂ ਮੈਂ 8 ਵਜੇ ਕਰ ਦਿੰਦੀ ਹੁੰਦੀ ਸੀਗੀ, ਫਿਰ 8 ਤੋਂ ਟਾਈਮ ਮੈਂ 9 ਦਾ ਰੱਖ ਲਿਆ ਵੀ ਚੱਲ 9 ਵਜੇ ਵਿਹਲੀ ਹੁੰਦੀ ਆ, 9 ਵਜੇ ਕਰ ਦਿਆ ਕਰੂੰ। ਅੱਜ ਹੁਣ 9 ਪੂਰੇ ਵੱਜ ਗਏ, ਮੈਨੂੰ ਲੱਗਦਾ 9:15 ਹੋ ਗਏ, 9:15।
ਕੱਪੜੇ ਪਤਾ ਨਹੀਂ ਕਿਹਨੇ ਲਾਹ ਕੇ ਸਿੱਟ ਤੇ ਆ, ਥੋੜੇ ਜਿਹੇ ਰਹਿ ਗਏ ਇੱਥੇ, ਇਹ ਤਾਂ ਗਿੱਲੇ ਹੋਣਗੇ। ਮੈਂ ਆਪਦਾ ਨਹਾ ਕੇ ਸੂਟ ਧੋਤਾ ਸੀਗਾ, ਇਹ ਤਾਂ ਗਿੱਲੇ ਆ। ਬੈਠੇ ਨੇ
ਕਿਵੇਂ ਪਿਆ
ਕਿਵੇਂ ਪਿਆ ਹਨੇਰੇ 'ਚ ਦੀਣਾ ਨਹੀਂ, ਬੈਕ ਕੈਮਰੇ ਦਿਖਾਉਂਦੀ। ਇਹਨੂੰ ਕਹਿੰਦੇ ਆ ਆਰਾਮ ਕਰਨਾ। ਦੇਖੇ ਜਮਾ ਕਾਲਾ ਸ਼ਾਹ ਕਾਲਾ ਸੁੱਤਾ ਪਿਆ ਕੁੜੀ ਨੀ, ਕਿੰਨਾ ਸੋਹਣਾ। ਨਜ਼ਰ ਨਾ ਲੱਗ ਜੇ ਮੇਰੀ ਇਹਨੂੰ।
ਅਨਮੋਲ ਵੀ ਉੱਤੀ ਪਈ ਹੈ ਝਾੜੀਆਂ ਰਸਤਾ ਤਾਂ ਟਾਈਟ।
ਨਹੀਂ ਫਿਰ ਇਹਨੇ ਉੱਠ ਖੜਨਾ। ਹਾਂ, ਇਹ ਵੀ ਸੁੱਤੇ, ਅੱਖਾਂ ਖੁੱਲੀਆਂ ਨੇ, ਉੱਠ ਖੜੀ, ਪਹਿਲਾਂ ਸੁੱਤੇ ਪਈ ਸੀ। ਮੱਝ ਦੀਂਦੀ ਨਹੀਂ, ਮੱਝ ਦੀ ਤਾਂ ਲਾਈਟਾਂ ਦੀਂਦੀਆਂ ਉਹਦੀਆਂ, ਲਾਈਟਾਂ ਦੀਂਦੀਆਂ ਨਹੀਂ ਤੇਰੀਆਂ।
ਜਦੇ ਲੱਗ ਜਾਂਦੀ ਸਿਰ ਮਾਰ।
ਮੈਨੂੰ ਤਾਂ ਇੱਕਣੇ ਕਰਦੀ ਆ ਇਹ।
ਉਹਨੇ ਵੀ ਸਦਾ ਨੂੰ ਲਾਇਆ ਤਾਂ ਉਹ ਮਿੱਠੀ ਨੇ।
ਵੀਡੀਓ ਬਣਦੀ ਆ ਤੇਰੀ। ਪਤਾ ਨਹੀਂ, ਮੈਨੂੰ ਨਹੀਂ ਪਤਾ। ਜਦੋਂ ਮੈਂ ਤਾਂ ਰੌਲਾ ਜਿਹਾ ਪੈਂਦਾ ਸੁਣਦਾ ਸੀ ਵੀ ਪਰੀ ਗਾਹ ਪਾਉਂਦੀ ਆ, ਦੀਂਦੀਆਂ ਨਹੀਂ ਗੀਆਂ, ਪਰੀ ਖੜੀ ਦੀਂਦੀ ਆ। ਮਿੱਠੀ ਆ ਬੈਠੀ ਆ। ਥੋੜ੍ਹੀ ਜਿਹੀ ਹੋਰ ਹੈਲਪ ਕਰ ਦਿਓ, ਆਪਾਂ ਵਧੀਆ ਫੋਨ ਲੈ ਲਈਏ।
ਆਹ ਸਾਡਾ ਜੱਗਾ ਬੈਠਾ ਵੀ। ਆ ਜੱਗੇ ਨੂੰ ਦਿਖਾ,
ਵੀਡੀਓ ਸ਼ੇਅਰ ਕਰ ਦਿਆ ਕਰੋ, ਥੋੜ੍ਹੀ ਜਿਹੀ ਹੈਲਪ ਹੋਰ ਕਰ ਦਿਓ, ਆਪਾਂ ਵਧੀਆ ਕੁਆਲਿਟੀ ਵਾਲਾ ਫੋਨ ਲੈ ਲਈਏ। ਆਹ ਤੇ ਮੱਛਰ ਫਿਰਦਾ, ਮੱਛਰ ਫਿਰਦਾ ਓਏ।
ਜੱਗੇ ਨੂੰ ਦਿਖਾਓ, ਜੱਗੇ ਨੂੰ, ਜੱਗਾ ਦੇ ਆਹ ਸਾਡਾ ਜੱਗਾ ਜੀ। ਇਹ ਮੈਨੂੰ ਬਹੁਤ ਪਿਆਰ ਕਰ।
ਅਰਜਨ ਤਾਂ ਸੁੱਤਾ ਪਿਆ। ਸੱਚੀ ਗੱਲ ਹੈ, ਇਹ ਇਹਨਾਂ ਨੂੰ ਪਿਆਰ ਕਰਦਾ, ਇਹਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਮੈਂ ਕਿਹੜਾ ਇਹਨੂੰ ਵਿਚਾਰੇ ਨੂੰ ਦੁੱਧ ਦੱਧ ਪਿਲਾਇਆ।
ਇਹ ਧੱਕਾ ਦੇ ਕੇ ਸਿੱਟਦਾ
ਸਿੱਟਣਾ ਹੀ ਸੀ ਤੁਸੀਂ ਸਾਰੀ ਦਿਹਾੜੀ ਉਹਨੂੰ ਇੱਥੇ ਬੰਨੀ ਰੱਖਦੇ ਹੋ, ਖੁਰਲੀ ਤੇ ਨਹੀਂ ਬੰਨ੍ਹਦੇ ਵਿਚਾਰੇ ਨੂੰ। ਮੈਂ ਕਿਹਾ ਜੇ ਬੱਚੀ ਹੁੰਦੀ ਕਿੰਨੀ ਸੋਹਣੀ ਹੋਣੀ ਸੀ, ਹਨਾ।
ਕਰਮ ਨੇ ਆਪੋ।
ਲੈ ਹੋ ਗਿਆ ਪ੍ਰਧਾਨ ਖੜਾ।
ਸਵਾਗਤ ਕਰੋ ਹੁਣ।
ਅੱਜ ਸੁੱਖਾ ਆਇਆ ਸੀ ਕਹਿੰਦੇ ਓਏ ਆਪਣੇ ਇੱਥੇ, ਮੈਨੂੰ ਤਾਂ ਹੁਣ ਪਤਾ ਲੱਗਿਆ।
ਕਿਹੜਾ ਸੁੱਖਾ
ਮਿੱਠੀਏ ਮਿੱਠੀ ਓਏ, ਨੀ ਮੈਂ ਤਾਂ ਕਿਹਾ ਬੋਲਦਾ ਹੀ ਨਹੀਂ ਮੇਰਾ ਮਿੱਠੂ ਬੋਲਦਾ ਓਏ। ਮਿੱਠੀ ਓਏ, ਮਿੱਠੀ ਹੈਲੋ ਕਰ ਦੇ, ਮਿੱਠੀ ਹੈਲੋ ਹੈਲੋ ਹੈਲੋ, ਮਿੱਠੀ ਮਿੱਠੀ ਬਲੌਗਰ ਮਿੱਠੀ ਹੈਲੋ।
ਨਾਲ
ਦੇਖਿਆ ਮੈਂ ਤਾਂ ਕਿਹਾ ਇਹਦੇ ਉਹ ਪਾਉਣ ਵਾਲਾ ਸੰਗਲ, ਇਹਦਾ ਮੂਹਰੀ ਕਰਕੇ ਨਾ ਮੂੰਹ ਥੱਲੇ ਨੂੰ ਹੀ ਰਹਿੰਦਾ, ਉੱਪਰ ਨੂੰ ਨਹੀਂ ਚੱਕਿਆ ਜਾਂਦਾ। ਕੱਲ੍ਹ ਨੂੰ ਇਹਦੇ ਸੰਗਲ ਪਾਵਾਂਗੇ ਆਪਾਂ। ਚਲੋ ਜੀ ਚੱਲੀਏ, ਪਈਏ ਸੋਈਏ। ਤੁਹਾਨੂੰ ਕੀ ਖੁਰਕ ਪਈ ਆ, ਨਹਾ ਲਿਆ ਕਰੋ। ਆਹ ਕੱਪੜੇ ਬਾਹਰੇ ਪੈ ਰਹਿਣ ਨਾ, ਕੁੰਟੀਆਂ ਲਾ ਦਿੰਨੇ ਆ।
ਅੰਦਰ ਹੀ ਰੱਖੋ।
ਉਹ ਨਹੀਂ ਹੈਗਾ ਵਿੱਚ
ਆਹ।
ਤਾਂ ਇੱਦਾਂ ਟੰਗਣੀ ਆਹ। ਉਰੇ ਸਿੱਟ ਤੇ ਕੱਪੜੇ ਚ ਮੁੰਡੇ ਦੀ ਵਰਦੀ ਵੀ ਕੱਢਣੀ ਆ।
ਇਹ ਵੀ ਸਵੇਰੇ ਪਾਉਂਦੇ ਹੋਣਗੇ। ਕਿੱਥੇ ਜਰਾਬਾਂ ਜਰੂਬਾਂ? ਉਹ ਤਾਂ ਸੁੱਕਾ ਹੀ ਨਹੀਂ, ਸਵੇਰੇ ਪ੍ਰੈਸ ਕਰ। ਚਲੋ, ਹਾਏ ਓਏ ਰੱਬਾ, ਥੱਕ ਗਈ ਮੈਂ ਤਾਂ।